Bikramjit Majithia ਨੂੰ ਮਿਲੀ ਵੱਡੀ ਰਾਹਤ, bhagwantmaan ਨੂੰ ਕੀ ਲੱਗਾ ਵੱਡਾ ਝਟਕਾ? ਕੀ ਹੁਣ ਆਮ ਆਦਮੀ ਪਾਰਟੀ ਦਾ ਅੱਜ ਤੋਂ ਪਤਨ ਸ਼ੁਰੂ? ਕੀ ਸਰਦਾਰ ਵਿਕਰਮਜੀਤ ਸਿੰਘ ਮਜੀਠੇ ਤੇ ਝੂਠਾ ਕੇਸ ਬਣਿਆ ਸੀ? ਕੀ ਕੋਰਟ ਨੇ ਰਾਹਤ ਦੇਤੀ ਵਿਕਰਮਜੀਤ ਸਿੰਘ ਮਜੀਠੇ ਨੂੰ? ਤੇ ਧਰਮ ਪਤਨੀ ਬੀਬਾ ਗਨੀਵ ਕੌਰ ਮਜੀਠਾ ਨੇ ਕੀ ਕਿਹਾ ਵਿਕਰਮਜੀਤ ਮਜੀਠਾ ਦੀ ਰਿਹਾਈ ਤੇ? ਤੁਹਾਨੂੰ ਦੱਸਦੇ ਹਾਂ ਸਾਰੀ ਗੱਲ। ਪੰਜਾਬ ਦੀ ਸਿਆਸਤ ਦਾ ਸਭ ਤੋਂ ਚਰਚਿਤ ਚਿਹਰਾ ਵਿਕਰਮਜੀਤ ਸਿੰਘ ਮਜੀਠੀਆ, ਜਿਸ ਦੇ ਆਲੇ ਦੁਆਲੇ ਪੰਜਾਬ ਦੀ ਸਿਆਸਤ ਪਿਛਲੇ ਲਗਭਗ ਡੇਢ ਮਹੀਨੇ ਤੋਂ ਘੁੰਮ ਰਹੀ ਸੀ। ਸ਼੍ਰੋਮਣੀ ਅਕਾਲੀ ਦਲ ਦਾ ਨੰਬਰ ਦੋ ਦਾ ਸਭ ਤੋਂ ਮਜ਼ਬੂਤ ਵੱਡਾ ਚਿਹਰਾ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਗੱਲ ਆਮ ਸੁਣੀ ਜਾਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਜੇਕਰ ਕਿਸੇ ਲੀਡਰ ਨਾਲ ਨਿਰਾਸ਼ ਹੋ ਜੇ ਤਾਂ ਉਸ ਦਾ ਸਰਵਾਈਵ ਹੋ ਸਕਦਾ ਹੈ, ਪਰ ਜੇਕਰ ਕੋਈ ਅਕਾਲੀ ਦਲ ਦਾ ਲੀਡਰ ਵਿਕਰਮਜੀਤ ਸਿੰਘ ਮਜੀਠੇ ਨਾਲ ਵਿੰਗਾ ਹੋ ਗਿਆ ਤੇ ਉਸ ਦਾ ਸਿਆਸੀ ਕੈਰੀਅਰ ਖਤਮ, ਨਹੀਂ ਤਾਂ ਉਸ ਨੂੰ ਅਕਾਲੀ ਦਲ ਛੱਡ ਕੇ ਕੋਈ ਹੋਰ ਪਾਰਟੀ ਜੁਆਇਨ ਕਰਨੀ ਪਵੇਗੀ। ਇਹ ਗੱਲ ਆਮ ਸਿਆਸੀ ਜਿਹੜੀਆਂ ਫਿਜ਼ਾਵਾਂ ਉਸ ਦੇ ਵਿੱਚ ਗੂੰਜਦੀ ਆ। ਤੁਹਾਨੂੰ ਦੱਸ ਦਿੰਨੇ ਆ ਕਿ ਨਾਭਾ ਜੇਲ੍ਹ ਦੇ ਵਿੱਚ ਪਿਛਲੇ ਲਗਭਗ ਡੇਢ ਮਹੀਨੇ ਤੋਂ ਵਿਕਰਮਜੀਤ ਸਿੰਘ ਮਜੀਠੀਆ ਬੰਦ ਸੀ, ਪਰ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਉਹ ਪੂਰੇ ਆਤਮ ਵਿਸ਼ਵਾਸ ਦੇ ਨਾਲ ਭਰੇ ਹੋਏ ਸੀ ਕਿ ਸਾਡਾ ਜਰਨੈਲ, ਕਿਉਂਕਿ ਮਾਝੇ ਦਾ ਜਰਨੈਲ ਆਖਿਆ ਜਾਂਦਾ ਸੀ ਮਜੀਠੇ ਨੂੰ, ਉਹ ਜਲਦ ਬਾਹਰ ਆਵੇਗਾ। ਉਹਨਾਂ ਨੇ ਆਖਿਆ ਕਿ bhagwantmaan ਉਸ ਦੇ ਨਾਲ ਨਿੱਜੀ ਕਾਰਨਾਂ ਕਰਕੇ ਉਸ ਦੇ ਉੱਤੇ ਸਖਤੀਆਂ ਕਰ ਰਿਹਾ ਹੈ, ਝੂਠੇ ਕੇਸ ਬਣਾ ਰਿਹਾ ਹੈ, ਸਿਰਫ ਉਸ ਦੀਆਂ ਮੁੱਛਾਂ ਰੜਕਦੀਆਂ ਨੇ। ਇੱਥੋਂ ਤੱਕ ਉਹਨਾਂ ਨੇ ਆਖਿਆ ਕਿ ਵਿਰੋਧੀ ਧਿਰ ਦਾ ਰੋਲ ਆ ਜਿਹੜਾ ਉਹ ਪਿਛਲੇ ਲੰਬੇ ਸਮੇਂ ਤੋਂ ਵਿਕਰਮਜੀਤ ਸਿੰਘ ਮਜੀਠੀਆ ਹੀ ਨਿਭਾ ਰਿਹਾ, ਇਸ ਕਰਕੇ bhagwantmaan ਹੁਣ ਉਸ ਦੇ ਨਾਲ ਨਿੱਜੀ ਹੋ ਗਿਆ ਏ ਤੇ ਉਸ ਦੇ ਨਾਲ ਨਿੱਜੀ ਕੀੜਾ ਕੱਢ ਰਿਹਾ ਏ। ਪਰ ਮਾਝੇ ਦਾ ਜਰਨੈਲ ਉਸ ਦੇ ਸਮਰਥਕ ਆਖਦੇ ਸੀ ਜੇਲ੍ਹ ਦੇ ਵਿੱਚੋਂ ਹੋਰ ਤਕੜਾ ਹੋ ਕੇ ਨਿਕਲੇਗਾ, ਹੁਣ ਉਸ ਦੇ ਦਿਲੋਂ ਜੇਲ੍ਹ ਦਾ ਡਰ ਵੀ ਨਿਕਲ ਜਾਵੇਗਾ, ਕਿਉਂਕਿ ਉਸਨੇ ਪਹਿਲੀ ਜੇਲ੍ਹ ਨਹੀਂ ਵੇਖੀ। ਇੱਥੋਂ ਤੱਕ ਲੋਕ ਆਖ ਰਹੇ ਸੀ ਕਿ ਜਿਹੜੀ ਅਕਾਲੀ ਦਲ ਦੀ ਦੂਜੀ ਜਿਹੜੀ ਹੁਣ ਵਾਲੀ ਪੀੜ੍ਹੀ ਆ, ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਟੌਂਟ ਮਾਰਦਿਆਂ ਵਿਕਰਮਜੀਤ ਮਜੀਠੇ ਨੂੰ ਆਖਿਆ ਸੀ ਕਿ ਤੁਸੀਂ ਜੇਲ੍ਹਾਂ ਨਹੀਂ ਕੱਟੀਆਂ, ਤੁਹਾਨੂੰ ਸਭ ਕੁਝ ਬਣਿਆ ਬਣਾਇਆ ਮਿਲ ਗਿਆ ਏ। ਪਰ ਅਕਾਲੀ ਦਲ ਦੀ ਜੇਕਰ ਹੁਣ ਵਾਲੀ ਜਿਹੜੀ ਜਨਰੇਸ਼ਨ ਆ ਇਸ ਦੀ ਗੱਲ ਕੀਤੀ ਜਾਵੇ ਤਾਂ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਹੀ ਇੱਕ ਅਜਿਹਾ ਸ਼ਖਸ ਆ ਜਿਸ ਦੇ ਉੱਤੇ ਵਿਰੋਧੀਆਂ ਨੇ ਸਭ ਤੋਂ ਵੱਧ ਨਿਸ਼ਾਨੇ ਲਾਏ, ਉਸ ਨੂੰ ਸਭ ਤੋਂ ਵੱਧ ਜੇਲ੍ਹਾਂ ਦੇ ਵਿੱਚ ਰੱਖਿਆ। ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਵੀ ਕਦੇ ਜੇਲ੍ਹ ਦੇ ਵਿੱਚ ਨਹੀਂ ਗਿਆ ਤੇ ਹੁਣ ਉਸ ਦਾ ਕੱਦ ਵਧਣਾ ਅਕਾਲੀ ਦਲ ਦੇ ਵਿੱਚ ਸੁਭਾਵਿਕ ਹੀ ਆ।
ਤੇ ਹੁਣ ਸਭ ਤੋਂ ਵੱਡੀ ਗੱਲ ਇਹ ਕਿ ਜੇਕਰ ਵਿਕਰਮਜੀਤ ਸਿੰਘ ਮਜੀਠੀਆ, ਜਿਹੜਾ ਦੱਬੀ ਜ਼ਬਾਨ ਦੇ ਵਿੱਚ ਲੋਕ ਆਖਦੇ ਸੀ ਕਿ ਉਹ ਮਾਝੇ ਦਾ ਸੁਪਰ ਸੀਐਮ ਸੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜੇਕਰ ਹੁਣ ਵੀਹ ਸੌ ਸਤਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਆਉਂਦੀ ਆ ਤੇ ਉਹ ਪੰਜਾਬ ਦਾ ਸੁਪਰ ਸੀਐਮ ਬਣ ਜਾਵੇਗਾ। ਇਹ ਗੱਲ ਹੁਣ ਆਉਣ ਵਾਲਾ ਸਮਾਂ ਤੈਅ ਕਰੇਗਾ। ਪਰ ਤੁਹਾਨੂੰ ਦੱਸ ਦਿੰਨੇ ਆ ਕਿ ਵਿਕਰਮਜੀਤ ਸਿੰਘ ਮਜੀਠੀਏ ਦੇ ਲਈ ਅੱਜ ਦਾ ਦਿਨ ਬਹੁਤ ਅਹਿਮ ਰਹਿਣ ਵਾਲਾ ਹੈ, ਕਿਉਂਕਿ ਵਿਕਰਮਜੀਤ ਸਿੰਘ ਮਜੀਠੀਆ ਦੇ ਲਈ ਕੱਲ ਉਸ ਦੀ ਜ਼ਮਾਨਤ ਨੂੰ ਲੈ ਕੇ ਦੋਹਾਂ ਵਕੀਲਾਂ ਦੇ ਵਿੱਚ ਤਿੱਖੀ ਬਹਿਸ ਹੋਈ ਸੀ। ਸਾਰਾ ਕੁਝ ਜੱਜ ਨੇ ਸੁਣ ਲਿਆ ਸੀ, ਪਰ ਉਹਨਾਂ ਨੇ ਫੈਸਲਾ ਰਾਖਵਾਂ ਰੱਖ ਲਿਆ ਸੀ। ਹੁਣ ਜੇਕਰ ਅੱਜ ਵਿਕਰਮਜੀਤ ਸਿੰਘ ਮਜੀਠੀਆ ਉਹਨਾਂ ਨੂੰ ਜ਼ਮਾਨਤ ਮਿਲਦੀ ਆ, ਬਾਹਰ ਆਉਂਦੀ ਹੈ ਤੇ ਮੁੱਛਾਂ ਨੂੰ ਉਤਾ ਦਿੰਦੇ ਆ, ਤੇ ਉਸ ਤੋਂ ਬਾਅਦ ਸਰਕਾਰ ਦੀਆਂ ਮੁਸ਼ਕਲਾਂ ਵੱਧ ਜਾਣਗੀਆਂ। ਆਮ ਆਦਮੀ ਪਾਰਟੀ ਦੇ ਜਿਹੜਾ ਕਿ ਲੋਕ ਆਖ ਰਹੇ ਆ ਕਿ ਉਹਨਾਂ ਦਾ ਤੇਜ਼ੀ ਦੇ ਨਾਲ ਗਿਰਾਵਟ ਆ ਰਹੀ ਆ, ਉਹਨਾਂ ਦੀ ਗਿਰਾਵਟ ਹੋਰ ਵਧੇਗੀ।